ਜਸਵੀਰ ਜੀ ਜਾਂ ਫਿਰ ਕੁਝ ਹੋਰ ਸਾਥੀ ਵੀ। ਔਰ ਇਸ ਵੇਲੇ ਸਾਡੇ ਲਾਈਨ ਤੇ ਅਜ਼ਹਰ ਸ਼ਾਹ ਸਾਹਿਬ ਨੇ, ਜਿਨ੍ਹਾਂ ਨੇ ਬਹੁਤ ਵਧੀਆ ਅਰੇਂਜ ਕੀਤਾ। ਔਰ ਤੁਸੀਂ ਜਾਣਦੇ ਹੋ ਕਿ ਜਿਹੜਾ ਧਰਮ ਹੈ, ਕੋਈ ਵੀ ਧਰਮ ਸਾਨੂੰ ਏਕਤਾ ਦੀ ਗੱਲ ਸਿਖਾਉਂਦਾ ਹੈ, ਸਰਬੱਤ ਦੇ ਭਲੇ ਦੀ ਗੱਲ ਸਿਖਾਉਂਦਾ ਹੈ ਅਤੇ ਹਮੇਸ਼ਾ ਹੀ ਅਸੀਂ ਚੜ੍ਹਦੀ ਕਲਾ 'ਚ ਰਹੀਏ ਅਤੇ ਜਿਹੜੇ ਦੁਸ਼ਮਣ ਨੇ ਦੇਸ਼ ਦੇ, ਕਿਸੇ ਵੀ ਦੇਸ਼ ਵਿੱਚ ਛੁਪੇ ਹੋਏ, ਉਹਨਾਂ ਵਾਸਤੇ ਗਵਰਨਮੈਂਟਾਂ ਨੂੰ ਸਟੈਪ ਸਟੈਂਡ ਜਿਹੜਾ ਆ ਉਹ ਲੈਣਾ ਚਾਹੀਦਾ। ਇਹ ਵੀ ਮੈਂ ਬੇਨਤੀ ਕਰਾਂਗਾ ਅਜ਼ਹਰ ਸ਼ਾਹ ਨੂੰ। ਪਰ ਅਜ਼ਹਰ ਸ਼ਾਹ ਨੂੰ ਸਭ ਤੋਂ ਪਹਿਲਾਂ ਅਸੀਂ ਮੁਬਾਰਕਬਾਦ ਦੇਣੀ ਚਾਹਾਂਗੇ ਕਿ ਵੱਖ-ਵੱਖ ਦੇਸ਼ਾਂ ਵਿੱਚੋਂ, ਸਪੈਸ਼ਲੀ ਕੈਨੇਡਾ ਦੇ ਵਿੱਚੋਂ ਪਰਿਵਾਰ ਗਏ ਔਰ ਜਿਨ੍ਹਾਂ ਨੇ ਬਹੁਤ ਵੱਡੀ ਗਿਣਤੀ ਵਿੱਚ ਕੁਝ ਦਿਨ ਗੁਰੂ ਮਹਾਰਾਜ ਦੀਆਂ ਜਾ ਕੇ ਖੁਸ਼ੀਆਂ ਪ੍ਰਾਪਤ ਕੀਤੀਆਂ ਤੇ ਨਨਕਾਣਾ ਸਾਹਿਬ ਦੇ ਦਰਸ਼ਨ ਕੀਤੇ। ਆਪਣੀ ਜ਼ਿੰਦਗੀ ਵਿੱਚ ਇਹ ਪਹਿਲਾ ਮੌਕਾ ਸੀ। ਅਜ਼ਹਰ ਸ਼ਾਹ ਜਿਹੜੇ ਕਿ ਪ੍ਰੋਮੀਨੈਂਟ ਨੇ ਅਤੇ ਸੀਐਮ ਦੇ ਬੜੇ ਨਜ਼ਦੀਕ ਨੇ, ਮਰੀਅਮ ਨਵਾਜ਼ ਸ਼ਰੀਫ ਦੇ, ਅਤੇ ਨਾਲ ਨਾਲ ਅਸੀਂ ਇਹ ਵੀ ਦੱਸੀਏ ਕਿ ਅਜ਼ਹਰ ਸ਼ਾਹ ਟ੍ਰੇਡ ਸੈਂਟਰ ਦੇ ਮਾਲਕ ਵੀ ਨੇ, ਪਰਮਨੈਂਟ ਸ਼ਖਸੀਅਤ ਨੇ। ਅਜ਼ਹਰ ਸ਼ਾਹ, ਆਪ ਜੀ ਨੂੰ ਬੀਬੀਸੀ TORONTO ਸ਼ੋਅ ਦੇ ਵਿੱਚ welcome to show.
ਜੀ, ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ। ਕੀ ਹਾਲ ਹੈ ਜੀ? ਠੀਕ ਠਾਕ ਹੋ?
ਵੈਰੀ ਗੁੱਡ, ਸਤਿ ਸ਼੍ਰੀ ਅਕਾਲ ਜੀ।
ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਜਿੱਥੇ ਆਏ ਉਹਨਾਂ ਨੂੰ ਅਸੀਂ ਇੱਥੇ welcome ਕੀਤਾ, ਜੀ ਆਇਆਂ ਨੂੰ ਆਖਿਆ ਔਰ ਉਹਨਾਂ ਨੇ ਵੀ ਬੜੀ ਖੁਸ਼ੀ ਦਾ ਇਜ਼ਹਾਰ ਕੀਤਾ, ਜਿਹੜਾ ਕਿ ਮੇਰੇ ਲਈ ਇੱਕ ਬੜਾ ਹੀ ਖੁਸ਼ੀ ਦਾ ਬਾਇਸ ਫਖਰ ਹੈ ਕਿ ਗੁਰੂ ਗੁਰੂ ਨਾਨਕ ਦੇ ਜਨਮ ਦਿਨ ਦੇ ਉੱਤੇ ਮੇਰੇ ਸਿੱਖ ਬਰਾਦਰੀ ਮੇਰੇ ਕੋਲ ਆਈ।
ਔਰ
ਉਹਨਾਂ ਨੂੰ ਮੈਂ ਜਿੰਨਾ ਵੀ ਹੋ ਸਕਿਆ ਉਹਨਾਂ ਨੂੰ ਜੀ ਆਖਿਆ ਨੂੰ ਆ ਜੀ ਆਖਿਆ, ਜੀ ਆਇਆਂ ਨੂੰ ਆਖਿਆ। ਮੇਰੀ ਤਾਜਰ ਬਰਾਦਰੀ ਨੇ ਵੀ ਔਰ ਸਾਡੀ ਸੀਐਮ ਸਾਹਿਬਾ ਨੇ ਸਪੈਸ਼ਲ ਹਦਾਇਤ ਕੀਤੀ ਸੀ ਕਿ ਜਿੰਨੇ ਵੀ ਆਪਣੇ ਸਿੱਖ ਯਾਤਰੀ ਆ ਰਹੇ ਨੇ, ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ welcome ਕੀਤਾ ਜਾਵੇ ਔਰ ਸਹੂਲਤਾਂ ਦਿੱਤੀਆਂ ਜਾਣ। ਔਰ ਆਪਣੀ ਤਾਜਰ ਬਰਾਦਰੀ ਨੂੰ ਵੀ ਉਹਨਾਂ ਨੇ ਆਖਿਆ ਕਿ ਵੀ ਤੁਸੀਂ ਉਹਨਾਂ ਨੂੰ ਬਿਲਕੁਲ welcome ਕਰਨਾ ਹੈ, ਤੇ ਅਸੀਂ ਉਹਨਾਂ ਨੂੰ welcome ਆਖਿਆ ਔਰ ਉਹਨਾਂ ਦੀ ਮਿਹਰਬਾਨੀ ਕਿ ਸਾਡਾ ਉਹਨਾਂ ਨੇ ਮਾਣ ਰੱਖਿਆ, ਇੱਜ਼ਤ ਰੱਖੀ। ਤੇ ਅਸੀਂ ਖਾਸ ਤੌਰ ਤੇ ਤੁਹਾਡਾ ਵੀ ਬਹੁਤ ਮਾਣ ਔਰ ਤੁਹਾਡਾ ਸ਼ੁਕਰੀਆ ਅਦਾ ਕਰਨੇ ਆ ਕਿ ਤੁਸੀਂ ਸਾਨੂੰ ਲਾਈਨ ਤੇ ਲਿਆ। ਸਾਡੀ ਹੋਰ ਹੌਸਲਾ ਅਫਜ਼ਾਈ ਹੋਈ ਹੈ। ਅਸੀਂ ਹੋਰ ਜ਼ਿਆਦਾ ਤੋਂ ਜ਼ਿਆਦਾ ਆਪਣੇ ਮਹਿਮਾਨਾਂ ਨੂੰ ਖੁਸ਼ਾਮਦੀਦ ਕਵਾਂਗੇ ਤੁਹਾਡੇ ਰੇਡੀਓ ਦੇ ਹਵਾਲੇ ਨਾਲ, ਤੁਹਾਡੇ ਹਵਾਲੇ ਨਾਲ, ਔਰ ਸਾਡਾ ਇੱਜ਼ਤ ਮਾਣ ਵਧਾਈ ਤੇ ਅਸੀਂ ਇੱਜ਼ਤ ਮਾਣ ਵਧਾਵਾਂਗੇ।
ਮਿਹਰਬਾਨੀ। ਅਜ਼ਹਰ ਸਾਹਿਬ, ਇੱਕ ਬੇਨਤੀ ਸੀ ਕਰਨੀ ਚਾਹਾਂਗੇ ਕਿ ਸੰਗਤਾਂ ਆਈਆਂ, ਮਨ ਦੇ ਵਿੱਚ ਬੜਾ ਚਾਅ ਅਤੇ ਵਾਪਸ ਗੁਰੂ ਘਰ ਦੇ ਦਰਸ਼ਨ ਕਰਕੇ, ਅਤੇ ਹਰੇਕ ਸਾਲ ਪਿਛਲੇ ਲੰਬੇ ਸਮੇਂ ਤੋਂ ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਲਈ ਵੱਖ-ਵੱਖ ਦੇਸ਼ਾਂ ਵਿੱਚੋਂ ਸੰਗਤਾਂ ਜਾਂਦੀਆਂ ਨੇ। ਅਤੇ ਇੱਕ ਅਸੀਂ ਸਪੈਸ਼ਲੀ ਧੰਨਵਾਦ ਕਰਨਾ ਚਾਹਾਂਗੇ ਤੁਹਾਡੇ ਹੀ ਬੜੇ ਨਜ਼ਦੀਕੀ ਸਾਡੀ ਕਮਿਊਨਿਟੀ ਦੇ ਜਾਣੇ ਪਛਾਣੇ ਕੈਨੇਡਾ ਦੀ ਸ਼ਖਸੀਅਤ, ਵਰਲਡ ਵਾਈਡ ਸ਼ਖਸੀਅਤ ਵੈਸੇ, ਉਹ ਨੇ ਅਹਿਮਦ ਆਪਣੇ ਮਲਕ ਸਾਹਿਬ, ਜਿਨ੍ਹਾਂ ਦਾ ਇੱਥੇ ਨਿਊ ਡੈਪਟ ਸੋਲਿਊਸ਼ਨ ਦਾ ਬਹੁਤ ਵੱਡਾ ਆਫਿਸ ਹੈ, ਜੋ ਲੋਕਾਂ ਦਾ ਕਰਜ਼ਾ ਮਾਫ ਕਰਾਉਂਦੇ, ਸਰਕਾਰਾਂ ਕਰਨ ਜਾਂ ਨਾ ਕਰਨ, ਇਹ ਕਰਜ਼ਾ ਮਾਫ ਕਰਾ ਰਹੇ ਨੇ ਕੈਨੇਡਾ ਵਿੱਚ ਬੈਠੇ ਲੋਕਾਂ ਦਾ।
ਮਲਕ ਅਹਿਮਦ ਸਾਹਿਬ।
I don't know ਤੁਹਾਡੀ ਸਰਕਾਰ ਕਿੰਨਾ ਕੁ ਲੋਕਾਂ ਦਾ ਕਰਜ਼ਾ ਮਾਫ ਕਰਾਉਂਦੇ ਆ ਸੀਐਮ ਸਾਹਿਬ ਮਰੀਅਮ, ਪਰ ਇਹ ਲੋਕਾਂ ਦਾ ਕਰਜ਼ਾ ਪਿਛਲੇ ਲੰਬੇ ਸਮੇਂ ਤੋਂ ਮਾਫ ਕਰਾ ਰਹੇ ਨੇ, ਪੰਦਰਾਂ ਸਾਲਾਂ ਤੋਂ। ਸੋ ਸਾਡੀ ਇੱਕ ਦੋ ਬੇਨਤੀਆਂ ਨੇ, ਔਰ ਜਦੋਂ ਵੀ ਸਿੱਖ ਸੰਗਤ ਗੁਰੂ ਘਰਾਂ ਵਿੱਚ ਦਰਸ਼ਨ ਕਰਨ ਆਉਂਦੀ ਹੈ, ਕੁਝ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਕੁਝ ਐਸੇ ਲੋਕ ਆ ਜਿਹੜੇ ਕਿ ਦੇਸ਼ ਵਿਰੋਧੀ ਆ।
ਹਾਂਜੀ,
ਮੇਰੀ ਉਹਨਾਂ ਤੁਹਾਡੇ ਸੀਐਮ ਨੂੰ ਬੇਨਤੀ ਹੈ ਕਿ ਉਹਨਾਂ ਵੱਲ ਜਰਾ ਗੌਰ ਜ਼ਰੂਰ ਫਰਮਾਉਣ, ਤਾਂ ਕਿ ਜਿਹੜੀ ਸਿੱਖ ਸੰਗਤ ਆਉਂਦੀ ਹੈ, ਹਾਂਜੀ, ਉਹ ਇੱਥੇ ਆਏ, ਗੁਰੂ ਕੁਮਾਰੀ ਖੁਸ਼ੀਆਂ ਪ੍ਰਾਪਤ ਕਰੇ, ਗੁਰੂ ਜੀ ਦੇ ਦਰਸ਼ਨ ਕਰਕੇ ਵਾਪਸ ਪਹੁੰਚੇ।
ਬਿਲਕੁਲ ਬਿਲਕੁਲ
ਕਈ ਵਾਰੀ ਮਨ ਦੇ ਇਨਸਾਨ ਦੇ ਮਨ ਵਿੱਚ ਦਰਦ ਹੁੰਦਾ ਅਤੇ ਮਨ ਦੇ ਵਿੱਚ ਕੁਝ ਸੋਚਿਆ ਕੁਝ ਹੋਰ ਹੁੰਦਾ, ਔਰ ਕਈ ਵਾਰੀ ਸਮਾਂ ਇਹੋ ਜਿਹਾ ਆ ਜਾਂਦਾ ਹੈ ਜਿਹੜਾ ਕਿ ਕੰਟਰੋਲ ਵਿੱਚ ਨਹੀਂ ਹੁੰਦਾ। ਸਾਨੂੰ ਪੂਰੀ ਆਸ ਹੈ ਕਿ ਤੁਸੀਂ ਜਿਹੜੇ ਪਰਿਵਾਰ ਆਏ ਨੇ ਉਹਨਾਂ ਨੂੰ welcome ਕੀਤਾ ਆ, ਔਰ ਖਾਸ ਕਰਕੇ ਅਹਿਮਦ ਮਲਕ ਸਾਹਿਬ ਨੇ ਬੜਾ ਕੁਝ ਅਰੇਂਜਮੈਂਟ ਕੀਤਾ ਆ ਤੁਹਾਡੇ ਸਹਿਯੋਗ ਸਦਕਾ, ਸੀਐਮ ਸਦਕਾ। ਸੀਐਮ ਸਾਹਿਬ ਨੂੰ ਮੇਰੀ ਬੇਨਤੀ ਹੈ ਐਜ਼ ਏ ਮੀਡੀਆ ਤੌਰ ਤੇ, ਅਤੇ ਇੱਕ ਹਿੰਦੁਸਤਾਨ ਦੇ ਵਿੱਚ ਮੇਰਾ ਜਨਮ ਹੋਇਆ, ਤੁਸੀਂ ਪਾਕਿਸਤਾਨ ਤੋਂ ਸਾਡੇ ਨਾਲ ਗੱਲਬਾਤ ਕਰ ਰਹੇ ਹੋ, ਕਿ ਕੁਝ ਐਸੇ ਲੋਕ ਇੱਥੇ ਜਿਹੜੇ ਛੁਪੇ ਹੋਏ ਨੇ, ਜਿਹੜੇ ਕਿ ਭਾਰਤ ਦੇ ਵਾਸਤੇ ਜਿਹੜੇ ਨੇ ਇੱਥੇ ਬੈਠੇ ਜ਼ਹਿਰ ਉਗਲਦੇ ਨੇ, ਉਹਨਾਂ ਵੱਲ ਜ਼ਰੂਰ ਧਿਆਨ ਜਿਹੜਾ ਆ ਸੀਐਮ ਸਾਹਿਬ ਨੂੰ ਮੇਰਾ ਮੈਸੇਜ ਦੇਣਾ ਕਿ ਜ਼ਰੂਰ ਗੌਰ ਫਰਮਾਉਣ, ਤਾਂ ਕਿ ਅਸੀਂ ਸਾਡਾ ਜਿਹੜਾ ਗੁਆਂਢ ਦੇਸ਼ ਆ, ਇਹ ਜਿਹੜੀਆਂ ਕੱਚੀਆਂ ਦੀਵਾਰਾਂ ਨੇ, ਇਹ ਸਿਰਫ ਕੱਚੀਆਂ ਦੀਵਾਰਾਂ ਨੇ, ਪਰ ਅਸੀਂ ਚਾਹੁੰਦੇ ਹਾਂ ਕਿ ਇੱਕ ਦੂਜੇ ਨਾਲ ਇਤਫਾਕ ਵਿੱਚ ਰਿਹਾ ਜਾਵੇ ਅਤੇ ਇੱਕ ਦੂਜੇ ਦੀ ਕਦਰ ਕੀਤੀ ਜਾਵੇ, ਅਤੇ ਜਿਹੜੇ ਲੋਕ ਗਲਤ ਤਰੀਕੇ ਨਾਲ ਇੱਥੇ ਜਾ ਕੇ ਬੈਠੇ ਨੇ ਉਹਨਾਂ ਨੂੰ ਇੱਥੋਂ ਤੁਹਾਨੂੰ ਬਾਹਰ ਕੱਢ ਦੇਣਾ ਚਾਹੀਦਾ ਆ। ਸੋ ਸਾਡੀ ਬੇਨਤੀ ਹੈ। ਸੋ ਅਜ਼ਹਰ ਸ਼ਾਹ
ਬਿਲਕੁਲ ਹੈ ਜੀ, ਸੀਐਮ ਸਾਹਿਬਾਂ ਨੂੰ ਤੁਹਾਡਾ ਮੈਸੇਜ ਦਿੱਤਾ ਜਾਏਗਾ, ਬਿਲਕੁਲ ਇਹੀ ਦਿੱਤਾ ਜਾਏਗਾ। ਔਰ ਜਿੰਨੇ ਵੀ ਪਰਿਵਾਰ ਆਏ ਨੇ, ਨੈਕਸਟ ਟਾਈਮ ਹੋਰ ਜ਼ਿਆਦਾ ਤੋਂ ਜ਼ਿਆਦਾ ਸਹੂਲਤਾਂ ਦਿੱਤੀਆਂ ਜਾਣਗੀਆਂ ਤੇ ਜਿਹੜੇ ਭਾਰਤ ਦੇ ਬਾਰੇ ਜ਼ਹਿਰ ਉਗਲਦੇ ਨੇ, ਉਹ ਸਾਨੂੰ ਵੀ ਐਕਸੈਪਟੇਬਲ ਨਹੀਂ ਹੈਗੇ। ਅਸੀਂ ਸੀਐਮ ਸਾਹਿਬਾਂ ਨੂੰ ਬਿਲਕੁਲ ਤੁਹਾਡਾ ਮੈਸੇਜ ਹੈ ਪੂਰਾ ਕਨਵੇ ਕਰਾਂਗੇ ਔਰ ਨੈਕਸਟ ਟਾਈਮ ਇਹ ਤੁਹਾਡੇ ਰੇਡੀਓ ਦੇ ਹਵਾਲੇ ਨਾਲ ਇਹ ਮਲਕ ਸਾਹਿਬ ਨੇ ਹੀ, ਇਹ ਜਿੰਨੇ ਵੀ ਪਰਿਵਾਰ ਆਏ ਨੇ, ਮਲਕ ਸਾਹਿਬ ਨੇ ਹੀ ਮੈਨੂੰ ਰੈਫਰ ਕੀਤੇ ਸਨ, ਕਿਉਂਕਿ ਮਲਕ ਸਾਹਿਬ ਦਾ ਇੱਕ ਵੱਡਾ ਨਾਂ ਹੈ, ਕਾਫੀ ਦੇਰ ਤੋਂ ਇਹ ਕੈਨੇਡਾ 'ਚ ਖਿਦਮਤ ਕਰ ਰਹੇ ਨੇ ਔਰ ਸਾਡੇ ਵੀ ਵੀਰ ਨੇ।
ਜੀ
ਤੇ ਤੁਹਾਡਾ ਜਿਹੜਾ ਰੇਡੀਓ ਦੇ ਹਵਾਲੇ ਨਾਲ ਮੈਂ ਸੀਐਮ ਸਾਹਿਬਾਂ ਨੂੰ ਕੱਲ੍ਹ ਹੀ ਮੈਸੇਜ, ਅਬਲ ਅੱਜ ਹੀ ਮੈਸੇਜ ਕਨਵੇ ਹੋਏਗਾ। ਔਰ ਜਿਹੜੇ ਵੀ ਭਾਰਤ ਜੀ ਜਾਂ ਪਾਕਿਸਤਾਨ ਦੇ ਖਿਲਾਫ ਬੋਲਦੇ ਨੇ, ਅਸੀਂ ਉਹਨਾਂ ਨੂੰ ਨਾਪਸੰਦੀਦ ਕਰਨੇ ਆ ਤੇ ਉਹਨਾਂ ਨੂੰ ਅਸੀਂ ਐਕਸੈਪਟੇਬਲ ਨਹੀਂ ਅਸੀਂ ਕਰਦੇ, ਅਸੀਂ ਉਹਨਾਂ ਨੂੰ ਐਕਸੈਪਟ ਕਰਦੇ। ਤੇ ਲਿਹਾਜ਼ਾ ਸਾਡਾ ਤੇ ਬੇਨਤੀ ਹੈ ਕਿ ਵੀ ਜਿੰਨਾ ਵੀ ਸਿੱਖ ਸਰਦਾਰ ਭਾਈ ਸਾਡੇ ਕੋਲ ਆਉਣਗੇ ਔਰ ਉਹਨਾਂ ਨੂੰ ਉਹ ਅੱਗੇ ਤੋਂ ਜ਼ਿਆਦਾ ਸਹੂਲਤਾਂ ਮਿਲਣਗੀਆਂ ਔਰ ਆਰਾਮ ਮਿਲੇਗਾ ਔਰ ਉਹਨਾਂ ਨੂੰ ਇੰਝ ਹੀ ਲੱਗੇਗਾ ਜਿਵੇਂ ਆਪਣੇ ਘਰ ਚ ਆਏ। ਉਹ ਹੁਣੇ ਵੀ ਉਹਨਾਂ ਨੂੰ ਇੰਝ ਹੀ welcome ਕੀਤਾ ਜਾਂਦਾ, ਉਹਨਾਂ ਨੂੰ ਇਹੀ ਫੀਲਿੰਗ ਹੈ, ਉਹਨਾਂ ਨੂੰ ਲੱਗਦਾ ਕਿ ਵੀ ਅਸੀਂ ਆਪਣੇ ਘਰ ਹੀ ਆਏ ਹਾਂ।
ਆ ਬੜੀ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ ਮੇਰੇ ਵੱਲੋਂ, ਅਤੇ ਖਾਸ ਕਰਕੇ ਸਾਡੇ ਨਿਊ ਡੈਪਟ ਸੋਲਿਊਸ਼ਨ ਦੇ ਸੀਈਓ ਆ, ਬਹੁਤ ਵੱਡੀ ਟੀਮ ਹੈ, ਔਰ ਇਹ ਨੇ ਅਹਿਮਦ ਮਲਕ ਸਾਹਿਬ, ਉਹਨਾਂ ਵੱਲੋਂ ਵੀ ਹਾਂਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਕੈਨੇਡਾ ਵਿੱਚ ਵਸਦੇ ਪਰਿਵਾਰਾਂ ਦੇ ਵਾਸਤੇ ਚੰਗੇ ਉਪਰਾਲੇ ਕੀਤੀ ਆ। ਸੀਐਮ ਸਾਹਿਬ ਨੇ ਤੁਹਾਨੂੰ ਗਾਈਡਲਾਈਨ ਦਿੱਤੀਆਂ, ਤੁਸੀਂ ਉਹਨਾਂ ਨੂੰ ਫੋਲੋ ਕੀਤਾ। ਮੇਰੀ ਆਖਰ ਵਿੱਚ ਫਿਰ ਬੇਨਤੀ ਆ ਕਿ ਜਿਹੜੇ ਇੱਥੇ ਲੋਕ ਬੈਠੇ ਹਾਂਜੀ ਭਾਰਤ ਪ੍ਰਤੀ ਜ਼ਹਿਰ ਉਗਲਦੇ ਨੇ, ਬਾਹਰਲੇ ਦੇਸ਼ਾਂ ਵਿੱਚੋਂ ਆਣ ਕੇ ਇੱਥੇ ਹਰਕਤਾਂ ਕਰਦੇ ਨੇ, ਉਹਨਾਂ ਵੱਲ ਸੀਐਮ ਸਾਹਿਬ ਜ਼ਰੂਰ ਗੌਰ ਫਰਮਾਉਣ ਅਤੇ ਉਹਨਾਂ ਨੂੰ ਇੱਥੋਂ ਭਜਾਉਣ ਔਰ ਤਾਂ ਕਿ ਅਸੀਂ ਏਕਤਾ ਵਿੱਚ ਰਹਿ ਸਕੀਏ ਅਤੇ ਵੱਧ ਤੋਂ ਵੱਧ ਸੰਗਤ ਜਿਹੜੀ ਆ ਆਣ ਕੇ ਗੁਰੂ ਘਰਾਂ ਦੇ ਦਰਸ਼ਨ ਕਰ ਸਕੇ।
ਬਿਲਕੁਲ ਸਖਤੀ ਨਾਲ।
ਬੜੀ ਮਿਹਰਬਾਨੀ ਜੀ, ਬਹੁਤ ਬਹੁਤ ਸ਼ੁਕਰੀਆ।
ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ, ਧੰਨਵਾਦ।
Thank you so much.